ਹਾਂਜੀ ਸਰ, ਕੀ ਨਾਮ ਆਪਣਾ ਜੀ?
ਏਐਸਆਈ ਜਸਵਿੰਦਰ ਸਿੰਘ।
ਸਰ, ਅੱਜ ਬਹੁਤ ਸੰਘਣੀ ਧੁੰਦ ਪਈ ਹੈ, ਤੁਹਾਡੇ ਵੱਲੋਂ ਪੂਰੀ ਡਿਊਟੀ ਵੀ ਕੀਤੀ ਜਾ ਰਹੀ ਹੈ। ਜਿਹੜੇ ਲੋਕ ਇੱਥੋਂ ਲੰਘਦੇ ਨੇ, ਜੋ ਤੇਜ਼ ਗੱਡੀਆਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਜਿੱਦਾਂ ਦੋ ਤਿੰਨ ਜਗ੍ਹਾ ਤੇ ਇਹ ਨਾ ਪਿੱਛੇ ਖੁੱਡੇ ਵੀ ਤਾਂ ਸਾਡੇ ਕੋਲ ਲਾਉ- ਸਰਕਾਰ ਵੱਲੋਂ ਸਪੀਕਰ ਦਿੱਤੇ ਗਏ ਹਨ, ਮਾਈਕ ਦਿੱਤੇ ਗਏ ਹਨ। ਅਸੀਂ ਰੋਕ ਕੇ ਲੋਕਾਂ ਨੂੰ ਅਵੇਅਰ ਕਰਦੇ ਹਾਂ ਕਿ ਧੁੰਦ ਦੇ ਵਿੱਚ ਗੱਡੀਆਂ ਹੌਲੀ ਚਲਾਓ, ਰੋਂਗ ਸਾਈਡ ਨਾ ਜਾਵੋ ਤੇ ਟੂ ਵੀਲਰ ਤੇ ਜਾਂਦੇ ਆ ਤਾਂ ਹੈਲਮਟ ਜ਼ਰੂਰ ਪਾਓ, ਸੀਟ ਬੈਲਟ ਜ਼ਰੂਰ ਲਗਾਓ, ਗੱਡੀ ਹੌਲੀ ਚਲਾਓ।
ਸਰ, ਰੋਡ ਤੇ ਜਦੋਂ ਐਕਸੀਡੈਂਟ ਹੁੰਦਾ, ਕਿਹੜੇ ਨੰਬਰ ਤੇ ਲੋਕ ਕਾਲ ਕਰਨ ਜਦੋਂ ਤੁਸੀਂ ਤੁਸੀਂ ਪਹੁੰਚ ਚੁੱਕੋ?
ਲੋਕਾਂ ਨੂੰ ਅਹ, ਸਰਕਾਰ ਵੱਲੋਂ ਇੱਕ ਸੌ ਬਾਰਾਂ ਦੀ ਕੰਪ- ਆਪਣੇ ਨੰਬਰ ਜਾਰੀ ਕੀਤਾ ਗਿਆ ਆ, ਉਹ ਤੇ ਫੋਨ ਕਰਦੇ ਆ। ਉਹ ਤੋਂ ਬਾਅਦ ਸਾਡੀਆਂ ਗੱਡੀਆਂ ਦੇ ਵਿੱਚ ਸਰਕਾਰੀ ਨੰਬਰ ਇਸ਼ੂ ਹੋਏ ਆ, ਜੋ ਕਿ ਸਾਡੀ ਜਿਹੜੀ ਚਲਾਂਗ ਤੋਂ ਲੈ ਕੇ ਉੱਚੀ ਬਸੀ ਤੱਕ ਆ, ਸਾਡੇ ਕੋਲ ਅਠਾਨਵੇਂ ਪੰਜ ਸੌ ਸਤਵੰਜਾ ਬਵੰਜਾ ਸੱਤ ਸੌ ਦੋ ਸਰਕਾਰੀ ਨੰਬਰ ਆ। ਉਹਦੇ ਤੇ ਜਦੋਂ ਮਰਜ਼ੀ ਚੌਵੀ ਘੰਟੇ ਸਾਡੀ ਗੱਡੀ ਦਾ ਅਵੇਲੇਬਲ ਹੁੰਦਾ ਹੈ, ਜਦੋਂ ਮਰਜ਼ੀ ਫੋਨ ਕਰ ਸਕਦੇ ਆ।
ਸਰ, ਜੋ ਲੋਕ ਮੋਬਾਈਲ ਮੋਬਾਈਲ ਯੂਜ਼ ਕਰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਠੀਕ ਹੈ ਜੀ?
ਜਿਹੜੇ ਲੋਕ ਗੱਡੀ ਚਲਾਉਣ ਵੇਲੇ ਮੋਬਾਈਲ ਦੀ ਵਰਤੋਂ ਕਰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਗੱਡੀ ਅਸੀਂ ਤਾਂ ਲੋਕਾਂ ਨੂੰ ਇਹੀ ਰੋਕ ਰੋਕ ਕੇ ਵੀ ਕਹਿੰਦੇ ਆ, ਟੋਲ ਪਲਾਜ਼ੇ ਤੇ ਵੀ ਅਸੀਂ ਸਪੀਕਰ 'ਚ ਕਿਹਾ ਵੀ ਮੋਬਾਈਲ ਦੀ ਵਰਤੋਂ ਨਾ ਕਰੋ। ਮੋਬਾਈਲ ਦੇ ਨਾਲ ਜ਼ਿਆਦਾ ਐਕਸੀਡੈਂਟ ਜਿਹੜਾ ਹੱਥ ਦੇ ਜਿਹੜਾ ਮੋਬਾਈਲ ਕਰਕੇ ਹੁੰਦੇ ਆ, ਮੋਬਾਈਲ ਵੱਲ ਧਿਆਨ ਚਲੇ ਜਾਂਦਾ ਆ ਤੇ ਗੱਡੀ ਅਗਲੇ ਬੰਨੇ ਕੋਈ ਗੱਡੀ ਖੜੀ ਹੁੰਦੀ ਆ, ਕੋਈ ਵਹੀਕਲ ਖੜਾ ਹੁੰਦਾ, ਉਹਦੇ ਨਾਲ ਐਕਸੀਡੈਂਟ ਹੋ ਜਾਂਦਾ।
ਮੈਡਮ, ਕੀ ਨਾਮ ਆਪਣਾ ਜੀ?
Lady constable Ruchika Dadwal.
Madam, ਗੱਲ ਕਰੀਏ ਪੂਰੇ ਪੰਜਾਬ ਦੇ ਵਿੱਚ ਸੰਘਣੀ ਧੁੰਦ ਪੈ ਰਹੀ ਹੈ, ਜੋ ਰਾਹਗੀਰ ਨੇ, ਜੋ ਸਪੀਡ ਕਾਫੀ ਸਪੀਡ ਨਾਲ ਵਾਹਨ ਵਾਲੇ, ਉਹਨਾਂ ਨੂੰ ਕੀ ਸਾਵਧਾਨੀ ਵਰਤਣੀ ਚਾਹੀਦੀ ਹੈ?
ਹਾਂਜੀ ਸਰ। ਸਰ, ਉਹਨਾਂ ਨੂੰ ਇੱਕ ਤਾਂ ਆਪਣੀ ਸਪੀਡ ਸਲੋ ਕਰਨੀ ਚਾਹੀਦੀ ਹੈ, ਨੰਬਰ ਦੋ ਉਹਨਾਂ ਨੂੰ ਆਪਣੇ ਜਿਹੜੇ ਇੰਡੀਕੇਟਰ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਇੱਦਾਂ ਦੀ ਕੰਡੀਸ਼ਨ ਵਿੱਚ ਉਹਨਾਂ ਨੂੰ ਦੇਖਣਾ ਚਾਹੀਦਾ, ਅਗਰ ਉਹਨਾਂ ਨੇ ਟਾਈਮ ਨਾਲ ਕਿਸੇ ਜਗ੍ਹਾ ਤੇ ਪੁੱਜਣਾ ਹੈ ਤਾਂ ਉਹ ਆਪਣੇ ਘਰੋਂ ਐਡਵਾਂਸ ਨਿਕਲਣ, ਤਾਂ ਜੋ ਉਹਨਾਂ ਨੂੰ ਰਸਤੇ ਵਿੱਚ ਤੇਜ਼ ਸਪੀਡ ਦਾ ਇਸਤੇਮਾਲ ਨਾ ਕਰਨਾ ਪਵੇ।
ਮੈਡਮ, ਜਦੋਂ ਕੋਈ ਐਕਸੀਡੈਂਟ ਹੋ ਜਾਂਦਾ, ਤੁਹਾਡੇ ਵੱਲੋਂ ਕਿਹੜੀ ਫਸਟ ਏਡ ਦਿੱਤੀ ਜਾਂਦੀ ਹੈ?
ਸਰ, ਪਹਿਲਾਂ ਤਾਂ ਦੇਖਿਆ ਜਾਂਦਾ ਹੈ ਮਰੀਜ਼ ਦੀ ਕੰਡੀਸ਼ਨ ਕਿੱਦਾਂ ਦੀ ਆ। ਅਗਰ ਉਹ ਜ਼ਿਆਦਾ ਕ੍ਰਿਟੀਕਲ ਹੈ, ਫਿਰ ਆਪਾਂ ਥੋੜੀ ਬਹੁਤੀ ਫਸਟ ਏਡ ਦਿੰਦੇ ਆ, ਤੇ ਸਭ ਤੋਂ ਜ਼ਿਆਦਾ ਪਹਿਲਾਂ ਆਪਾਂ ਇਹ ਚੀਜ਼ ਦੇਖਦੇ ਆ ਵੀ ਉਹਨੂੰ ਜਲਦੀ ਤੋਂ ਜਲਦੀ ਜਿਹੜਾ ਹਸਪੀਟਲ ਪਹੁੰਚਾਇਆ ਜਾਵੇ। ਅਗਰ ਕੰਡੀਸ਼ਨ ਉਹਦੀ ਠੀਕ ਹੈ, ਵੀ ਨੋਰਮਲ ਹੈਗੀ ਹੈ, ਫਿਰ ਆਪਾਂ ਉਹਨਾਂ ਨੂੰ ਫਸਟ ਏਡ ਦੇ ਕੇ ਫਿਰ ਉਹਨਾਂ ਨੂੰ ਹਸਪੀਟਲ ਪਹੁੰਚਾਉਂਦੇ ਆ।
ਜਿਹੜੇ ਲੋਕ ਕਾਫੀ ਤੇਜ਼ ਗੱਡੀ ਲੈ ਕੇ, ਇਹਨਾਂ ਨੂੰ ਲਾਈਟਾਂ ਦਾ ਪ੍ਰਯੋਗ ਕਰਨਾ ਚਾਹੀਦਾ, ਇੰਡੀਕੇਟਰ ਵਗੈਰਾ ਦਾ?
ਹਾਂਜੀ ਸਰ, ਕਿਉਂਕਿ ਇਹਦੇ ਨਾਲ ਅਗਲੇ ਆਉਣ ਵਾਲੇ ਜਾਂ ਪਿਛਲੇ ਆਉਣ ਵਾਲੇ ਵਾਹਨ ਨੂੰ ਪਤਾ ਲੱਗ ਜਾਂਦਾ ਹੈ।